ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਬਾਣੀ। ਚੜ੍ਹ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ। ਬਸੰਤ ਰੁੱਤ, ਰੁੱਤ ਆਈ ਲੈ ਸਰਸ ਬਸੰਤ ਮਾਹੇ। ਬਸ ਬਸੰਤ ਰੁੱਤ ਆਈ ਪਰਫੂਲਤਾ ਰਹੇ। ਵਿਗਸਣ ਦੀ ਰੁੱਤ, ਖਿੜਨ ਦੀ ਰੁੱਤ, ਮੌਲਣ ਦੀ ਰੁੱਤ, ਇਹ ਬਸੰਤ ਰੁੱਤ। ਰੁੱਤਾਂ ਕੇਵਲ ਬਾਹਰੀ ਵਰਤਾਰਾ ਨਹੀਂ ਹਨ, ਰੁੱਤਾਂ ਮਨ ਅੰਦਰ ਵੀ ਹਨ। ਸਾਡਾ ਮਨ ਵੀ ਵੱਖਰੀਆਂ ਵੱਖਰੀਆਂ ਰੁੱਤਾਂ ਹੰਢਾਉਂਦਾ ਹੈ। ਗੁਰੂ ਦੀ ਕਿਰਪਾ, ਸੰਗਤ ਦੀ ਕਿਰਪਾ ਨਾਲ ਆਤਮਿਕ ਆਨੰਦ ਬਣ ਜਾਵੇ, ਬਸੰਤ ਰੁੱਤ ਹੈ। ਅਤੇ ਜੇ ਪਛਤਾਵਾ, ਹਉਕੇ ਹੈ, ਹਾਹਾਂ ਨੇ, ਸਰਦ ਰੁੱਤ ਹੈ। ਤ੍ਰਿਸ਼ਨਾ ਦੀ, ਕ੍ਰੋਧ ਦੀ, ਈਰਖਾ ਦੀ ਅਗਨੀ ਹੈ ਮਨ ਅੰਦਰ, ਉਹ ਮਨ ਨੂੰ ਗਰਮੀ ਦੀ ਰੁੱਤ ਹੈ। ਮਨ ਬੈਰਾਗ ਵਿੱਚ ਹੈ, ਅਤੀ ਉਦਾਸ ਹੈ, ਰੋਣ ਨੂੰ ਕਰਦਾ ਹੈ, ਇਹ ਮਨ ਨੂੰ ਜੋ ਵਰਖਾ ਦੀ ਰੁੱਤ ਹੈ। ਇਹ ਰੁੱਤਾਂ ਬਾਹਰ ਵੀ ਹਨ, ਅੰਦਰ ਵੀ ਹਨ। ਬਸੰਤ ਰਾਗ ਦਾ ਪਹਿਲਾ ਸ਼ਬਦ ਮਾਹਾ ਮਾਹ ਮੁਬਾਰਕੀ ਚੜ੍ਹਿਆ ਸਦਾ ਬਸੰਤ। ਇਹ ਖੇੜੇ ਦੀ ਰੁੱਤ, ਆਨੰਦ ਦੀ ਰੁੱਤ, ਆਤਮਿਕ ਆਨੰਦ ਦੀ ਰੁੱਤ ਮੁਬਾਰਕ ਹੈ। ਉਹ ਪਰਮਾਤਮਾ ਰੂਪੀ ਸਦਾ ਹੀ ਖੇੜੇ ਵਾਲਾ, ਸਦਾ ਆਨੰਦ ਸਰੂਪ ਹੈ, ਸਤ ਸਰੂਪ ਹੈ, ਚੇਤਨ ਸਰੂਪ ਹੈ, ਆਨੰਦ ਸਰੂਪ ਹੈ, ਸਦਾ ਹੀ ਉਹ ਚੜ੍ਹਿਆ ਹੋਇਆ। ਪਰਫੜ ਚਿੱਤ ਸਮਾਲ ਸੋਏ, ਹੇ ਮੇਰੇ ਮਨ, ਆਪਦੇ ਮਨ ਨੂੰ ਤੂੰ ਵੀ ਆਨੰਦਿਤ ਕਰ ਲਾ, ਬੰਧਨਾਂ ਤੋਂ ਰਹਿਤ ਕਰ ਲਾ। ਸਮਾਲ ਸੋਏ, ਉਸ ਨੂੰ ਯਾਦ ਕਰਕੇ, ਸਦਾ ਸਦਾ ਗੋਬਿੰਦ ਉਸ ਪਰਮਾਤਮਾ ਨੂੰ ਯਾਦ ਕਰਕੇ। ਭੋਲਿਆ ਹਉਮੈ ਸੁਰਤ ਵਿਸਾਰ, ਹੇ ਭੋਲੇ ਮਨ, ਹਉਮੈ ਨੂੰ ਵਿਸਾਰ ਦੇ, ਹਉਮੈ ਨੂੰ ਭੁਲਾ ਦੇ। ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ, ਸ਼੍ਰੇਸ਼ਟ ਗੁਣ, ਨਾਮ ਜਪਣ ਦਾ ਗੁਣ, ਉਹਨੂੰ ਮਨ ਵਿੱਚ ਧਾਰਨ ਕਰਕੇ ਮਨ ਵਿੱਚ ਵਸਾ ਕੇ ਹਉਮੈ ਨੂੰ ਮਾਰ ਲੈ। ਗੁਣ ਵਿੱਚ ਗੁਣ ਦਾ ਸਾਰ, ਸ੍ਰੇਸ਼ਟ ਗੁਣ, ਸੰਗਤ ਵਿੱਚ ਨਾਮ ਜਪਣ ਦਾ ਗੁਣ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ। ਇਹ ਸਾਡੇ ਕਰਮ, ਇਹ ਮਾਨੋ ਪੇੜ ਨੇ, ਦਰਖਤ ਹੈ, ਇਹਦੀਆਂ ਜਿਹੜੀਆਂ ਸ਼ਾਖਾਵਾਂ ਨੇ ਹਰੀ ਪਰਮਾਤਮਾ ਦੇ ਸਿਮਰਨ ਕਰਕੇ ਇਹ ਮੌਲਦੀਆਂ ਨੇ, ਫੁੱਲਾਂ ਵਾਲੀਆਂ ਨੇ, ਫਲ ਵਾਲੀਆਂ ਨੇ। ਇਸ ਨੂੰ ਧਰਮ ਫੁੱਲ ਫੁੱਲ ਲੱਗਦਾ ਹੈ, ਧਰਮ ਦਾ ਫਲ ਲੱਗਦਾ ਹੈ, ਗਿਆਨ ਦਾ। ਪਤ ਪ੍ਰਾਪਤ ਛਾਂਵ ਘਣੀ, ਪਤੀ ਪਰਮਾਤਮਾ ਨੂੰ ਮਿਲਣ ਦੇ ਸਾਧਨ ਪੂਰੇ ਹੋ ਜਾਂਦੇ ਨੇ। ਛਾਂਵ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਚੂਕਾ ਮਨ ਅਭਿਮਾਨ, ਮਨ ਦੇ ਵਿੱਚੋਂ ਹੰਕਾਰ ਦੂਰ ਹੋ ਜਾਂਦਾ ਹੈ। ਸੁੱਖ ਸਰੀਰ ਦਾ ਹੁੰਦਾ ਹੈ, ਗਰਮੀ ਹੋਵੇ ਪੱਖਾ ਚਲਾ ਲਈਏ ਸੁੱਖ। ਖੁਸ਼ੀ ਮਨ ਦੀ ਹੁੰਦੀ ਹੈ, ਮਨ ਇੱਛਤ ਵਸਤੂ ਪ੍ਰਾਪਤ ਹੋਵੇ ਮਨ ਖੁਸ਼। ਆਨੰਦ ਉਹ ਆਤਮ ਆਨੰਦ ਹੈ, ਉਹ ਆਤਮਾ ਦੀ ਵਸਤੂ ਹੈ। ਗੁਰੂ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ ਆਨੰਦ ਦੀ ਪ੍ਰਾਪਤ ਹੁੰਦੀ ਹੈ। ਪਤ ਪ੍ਰਾਪਤ ਛਾਂਵ ਕਣੀ ਚੂਕਾ ਮਨ ਅਭਿਮਾਨ, ਹੰਕਾਰ ਦੂਰ ਹੋਵੇ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ। ਅੱਖਾਂ ਦੁਆਰਾ ਕੁਦਰਤ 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 ਕਰਕੇ ਵਸਿਆ ਸੋਏ। ਇਹ ਪਰਮਾਤਮਾ ਕੁਦਰਤ ਕਰਕੇ ਵਸਿਆ ਹੋਇਆ, ਕੁਦਰਤ ਵਿੱਚ ਆਪ ਵਸਿਆ ਹੋਇਆ। ਅੱਖੀਂ ਕੁਦਰਤ, ਦਰਿਆ ਦੇਖੀਏ, ਸਮੁੰਦਰ ਦੇਖੀਏ, ਆਕਾਸ਼ ਦੇਖੀਏ, ਪਰਮਾਤਮਾ ਯਾਦ ਆ ਜਾਵੇ। ਕੈਸਾ ਪਰਮਾਤਮਾ, ਉਹਨੇ ਕਿੰਨੇ ਸੁੰਦਰ ਫੁੱਲ, ਬਾਗ, ਬਗੀਚੇ ਬਣਾਏ ਨੇ। ਅੱਖੀਂ ਕੁਦਰਤ ਕੰਨੀ ਬਾਣੀ, ਕੰਨਾਂ ਦੁਆਰਾ ਪਰਮਾਤਮਾ ਦੀ ਬਾਣੀ, ਗੁਰੂ ਦੀ ਬਾਣੀ। ਮੁਖ ਆਖਣ ਸੱਚ ਨਾਮ, ਤੇ ਮੁਖ ਦੁਆਰਾ ਸੱਚਾ ਨਾਮ ਉਚਾਰਨ ਕਰੀਏ, ਕੀ ਹੋਏਗਾ? ਪਤ ਪ੍ਰਾਪਤ ਛਾਂਵ ਘਣੀ, ਪਤੀ ਦੀ ਪ੍ਰਾਪਤੀ ਹੋ ਜਾਏਗੀ ਅੰਤਸਕਰਨ ਵਿੱਚ, ਆਤਮਿਕ ਸੁੱਖ ਦੀ ਪ੍ਰਾਪਤ ਹੋ ਜਾਏਗੀ। ਚੂਕਾ ਮਨ ਅਭਿਮਾਨ, ਮਨ ਵਿੱਚੋਂ ਜਿਹੜਾ ਹੰਕਾਰ ਦੂਰ ਹੋ ਜਾਏਗਾ। ਮਹਾ ਰੁੱਤੀ ਆਵਣਾ ਵੇਖੋ ਕਰਮ ਕਮਾਏ। ਇਹ ਰੁੱਤਾਂ ਆਉਂਦੀਆਂ ਜਾਂਦੀਆਂ ਨੇ, ਮਨੁੱਖ ਜੈਸੇ ਕਰਮ ਕਰਦਾ ਤੈਸਾ ਫਲ ਭੋਗਦਾ। ਨਾਨਕ ਹਰਿ ਨ ਸੁਖ ਹੀ ਜੇ ਗੁਰਮੁਖ ਰਹੇ ਸਮਾਏ। ਉਹਨਾਂ ਦੇ ਹਿਰਦੇ ਸਦਾ ਆਨੰਦਿਤ ਰਹਿੰਦੇ ਨੇ, ਸਦਾ ਖੇੜੇ ਵਾਲੇ ਰਹਿੰਦੇ ਨੇ, ਸਦਾ ਖੁਸ਼ੀ ਵਾਲੇ ਰਹਿੰਦੇ ਨੇ। ਜੋ ਗੁਰੂ ਦੀ ਮੱਤ ਦੇ ਧਾਰਨੀ ਹੋ ਕੇ ਗੁਰੂ ਦੇ ਉਪਦੇਸ਼ ਦੁਆਰਾ ਜੀਵਨ ਬਿਤਾਉਣ ਦਾ ਯਤਨ ਕਰਦੇ ਨੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਖੇੜਾ ਬਖਸ਼ਣ, ਆਨੰਦ ਬਖਸ਼ਣ, ਸੰਗਤ ਬਖਸ਼ਣ, ਗੁਰੂ ਗੁਰੂ ਨਾਲ ਗੁਰਬਾਣੀ ਨਾਲ ਪਿਆਰ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।